ਪੰਜਾਬ ਪੁਲਿਸ ਵੱਲੋਂ ਸੂਬੇ ਨੂੰ ਨਸ਼ਾ ਮੁਕਤ ਕਰਨ ਦੇ ਮੰਤਵ ਦੇ ਨਾਲ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਾਉਣ ਲਈ ਸ਼ੁਰੂ ਕੀਤੀ ਸੰਪਰਕ ਮੁਹਿੰਮ ਦੇ ਤਹਿਤ SSP ਜਲੰਧਰ ਦਿਹਾਤੀ ਹਰਕਮਲਪ੍ਰੀਤ ਸਿੰਘ ਖੱਖ ਯੂਥ ਫੁੱਟਬਾਲ ਕਲੱਬ ਰੁੜਕਾ ਕਲਾਂ ਵਿਖੇ ਪਹੁੰਚੇ। ਉਹਨਾਂ ਦੇ ਨਾਲ SP Mukhtiar Singh Rai, SP Manjeet Kaur, DSP Phillaur Sarwan Singh ਬਲ, ਰਿਟਾਇਰਡ DSP Balvir Singh ਵੀ ਪਹੁੰਚੇ। YFC ਦੇ ਵਿਹੜੇ ਵਿੱਚ ਪਹੁੰਚਣ ਉੱਤੇ ਗ੍ਰਾਮ ਪੰਚਾਇਤ ਰੁੜਕਾ ਕਲਾਂ ਦੇ ਸਰਪੰਚ ਬੀਬੀ ਅਕਵਿੰਦਰ ਕੌਰ ਦੇ ਨਾਲ ਗ੍ਰਾਮ ਪੰਚਾਇਤ ਤੋਂ ਇਲਾਵਾ YFC ਦੇ ਆਗੂਆਂ ਵੱਲੋਂ ਫੁੱਲਾਂ ਦੇ ਗੁਲਦਸਤੇ ਦੇ ਕੇ SSP ਖੱਖ ਜੀ ਨੂੰ ਜੀ ਆਇਆਂ ਕਿਹਾ, ਜਿੱਥੇ ਪਹਿਲਾਂ ਪਿੰਡ ਦੇ ਵਿੱਚ ਗ੍ਰਾਮ ਪੰਚਾਇਤ ਵੱਲੋਂ ਕੀਤੇ ਵਿਕਾਸ ਕੰਮਾਂ ਉੱਤੇ YFC ਵੱਲੋਂ ਚਲਾਏ ਗਏ ਪ੍ਰੋਜੈਕਟਾਂ ਬਾਰੇ ਡਾਕੂਮੈਂਟਰੀ ਫਿਲਮ ਦਿਖਾ ਕੇ ਜਾਣਕਾਰੀ ਦਿੱਤੀ ਗਈ, ਜਿਸ ਤੋਂ ਬਾਅਦ ਬੱਚਿਆਂ ਦੇ ਵਿੱਚ ਫੁੱਟਬਾਲ ਦੇ ਮੈਚ ਵੀ ਕਰਵਾਏ ਗਏ, ਜਿੱਥੇ ਬੱਚਿਆਂ ਨੂੰ ਪੰਜਾਬ ਪੁਲਿਸ ਵੱਲੋਂ ਖੇਡ ਕਿੱਟਾਂ ਦਿੱਤੀਆਂ ਗਈਆਂ। ਇਸ ਮੌਕੇ SSP ਖੱਖ ਨੇ ਕਿਹਾ ਕਿ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਸੰਪਰਕ ਮੁਹਿੰਮ ਸ਼ੁਰੂ ਕੀਤੀ ਗਈ, ਜਿਸ ਦਾ ਨਾਮ ਹੀ ਸੰਪਰਕ ਹੈ ਅਤੇ ਇਸ ਦੇ ਤਹਿਤ ਪਿੰਡ-ਪਿੰਡ, ਸ਼ਹਿਰ ਦੇ ਵਿੱਚ ਜਾ ਕੇ ਲੋਕਾਂ ਤੱਕ ਸੰਪਰਕ ਕੀਤੇ ਜਾ ਰਹੇ ਹਨ ਅਤੇ ਸਹਿਯੋਗ ਦੀ ਮੰਗ ਵੀ ਕੀਤੀ ਜਾ ਰਹੀ।
ਸੰਪਰਕ ਜਿੱਦਾਂ ਨਾਮ ਹੈਗਾ, ਮੈਂ ਆਲਰੇਡੀ ਦੱਸਿਆ ਪਹਿਲਾਂ, ਅਸੀਂ ਸਾਰੇ ਇੱਕ ਰਾਊਂਡ, ਅਸੀਂ ਇੱਕ ਮਹੀਨਾ ਆਲਰੇਡੀ ਮੀਟਿੰਗਸ ਦਾ ਕਰ ਚੁੱਕੇ ਹਾਂ ਸਾਰੇ ਡਿਸਟ੍ਰਿਕਟ ਦੇ ਵਿੱਚ। ਇਹ DGP ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੀ ਸੋਚ ਹੈਗੀ ਹੈ ਵੀ ਅਸੀਂ ਆਪਣੇ ਬੱਚਿਆਂ ਨੂੰ ਇੱਕ ਇੱਦਾਂ ਦਾ ਰਾਹ ਪਾਈਏ ਵੀ ਜਿੱਥੋਂ ਉਹ ਚੰਗੀ ਚੀਜ਼ ਸਿੱਖਣ ਜ਼ਿੰਦਗੀ ਲਈ। ਔਰ ਜਿਹੜੀਆਂ ਗੇਮਸ ਆ, ਖੇਡਾਂ ਆ, ਇਹ ਸਾਡਾ ਸਭ ਤੋਂ ਇੰਪੋਰਟੈਂਟ ਪਾਰਟ ਆ ਜ਼ਿੰਦਗੀ ਦਾ। ਵੀ ਜੇ ਯੰਗ ਏਜ 'ਚ ਬੱਚਾ ਜਿਹੜਾ ਹੈਗਾ ਆ, ਉਹ ਗੇਮ ਦੇ ਵਿੱਚ ਇੰਟਰਸਟ ਰੱਖਣ ਲੱਗ ਪੈਂਦਾ, ਜਿੱਦਾਂ ਕਿ ਇਹਨਾਂ ਨੇ ਇਸ ਪਿੰਡ 'ਚ ਰੁੜਕੇ 'ਚ ਮੈਂ ਦੇਖ ਹੀ ਰਿਹਾ ਜਦੋਂ ਦਾ ਮੈਂ ਆਇਆ, ਤੇ ਉਹਦੇ ਨਾਲ ਇੱਕ ਇਨਸਪੀਰੇਸ਼ਨ ਮਿਲਦੀ ਹੈਗੀ ਆ ਵੀ ਉਹ ਜ਼ਿੰਦਗੀ ਦੇ ਵਿੱਚ ਹਾਰਡ ਵਰਕ ਕਰੇ, ਮਿਹਨਤ ਕਰਕੇ ਕੁਛ ਨਾ ਕੁਛ ਅਚੀਵ ਕਰੇ ਔਰ ਉਹ ਨਸ਼ਿਆਂ ਦੀ ਬਿਮਾਰੀ ਤੋਂ ਜਿਹੜਾ ਉਹ ਬਚਿਆ ਰਹੇ। ਇਹੀ ਸਾਡੇ ਅੱਜ ਇੱਥੇ ਜਿਹੜਾ ਅਸੀਂ ਸੰਪਰਕ ਦੇ ਤਹਿਤ ਇਵੈਂਟ ਕਰਵਾਇਆ, ਸਾਡੇ SP ਸਾਹਿਬਾਨ ਨੇ ਮੁਖਤਿਆਰ ਜੀ ਐਂਡ ਮਨਜੀਤ ਕੌਰ ਜੀ, ਸਾਡੇ DSP Phillaur ਨੇ ਸਰਵਣ ਸਿੰਘ ਬੱਲ, ਸਾਡੇ ਪੁਰਾਣੇ ਸਾਥੀ ਨੇ ਬਲਵੀਰ ਜੀ ਔਰ SHO Sikandar Singh local, ਸਾਰਿਆਂ ਦੀ ਮੈਂ ਬੜੀ ਐਫਰਟ ਦੀ ਐਪਰੀਸ਼ੀਏਸ਼ਨ ਕਰਦਾ ਹੈਗਾ। ਇਹਨਾਂ ਨੇ ਬੜਾ ਅੱਛਾ ਇਵੈਂਟ ਆਰਗੇਨਾਈਜ਼ ਕਰਾਇਆ।
ਔਰ ਮੈਂ ਆਸ ਕਰਦਾ ਵੀ ਇਦਾਂ ਦੇ ਇਵੈਂਟ ਅਸੀਂ ਹੋਰ ਕਰਾਉਂਦੇ ਰਵਾਂਗੇ, ਜਿਹਦੇ ਨਾਲ ਲੋਕਾਂ ਦੇ ਨਾਲ ਸਾਡਾ ਸੰਪਰਕ ਬਣਿਆ ਰਹੇ। ਲੋਕਾਂ ਦੇ ਵਿੱਚ ਜਾਣ ਦਾ ਪਰਪਸ ਹੀ ਇਹ ਹੈਗਾ ਵੀ ਲੋਕਾਂ ਨੂੰ ਪੁਲਿਸ ਜਿਹੜੀ ਹੈਗੀ ਆ ਹਊਆ ਨਾ ਲੱਗੇ, ਪੁਲਿਸ ਦੇ ਨਾਲ ਇੰਟਰੈਕਸ਼ਨ ਲੋਕਾਂ ਦੀ ਵਧੇ।
ਸਰ, ਰੁੜਕਾ ਕਲਾਂ ਦੇ ਵਿੱਚ ਪਹੁੰਚੇ ਹੈਗੇ ਆ, ਇੱਕ ਰੂਰਲ ਏਰੀਆ ਹੈਗਾ।
ਜੀ।
ਦੇਖਿਆ ਕਿ ਤੁਸੀਂ ਇੱਥੇ ਜੀ ਬੱਚੇ ਆ ਜਾਂ ਫੋਰਨਰ ਹੈਗੇ ਆ, ਕਿਹੋ ਜਿਹਾ ਲੱਗਾ ਜੀ? ਪੰਜਾਬ ਦੇ ਵੱਖ-ਵੱਖ ਤੁਸੀਂ ਜਗ੍ਹਾ ਤੇ ਡਿਊਟੀ ਵੀ ਕੀਤੀ ਹੈਗੀ ਹੈ।
ਮੈਂ ਤਾਂ ਬੜਾ ਜੀ, ਮੈਂ ਲਿਟਰਲੀ ਬੜਾ ਖੁਸ਼ ਹੈਗਾ। ਮੈਂ 31 ਸਾਲ ਦੀ ਮੇਰੀ ਜੌਬ ਹੋ ਗਈ ਹੈ। ਮੈਂ 31 ਸਾਲਾਂ 'ਚ ਪੰਜਾਬ ਦੇ ਬੜੇ ਸ਼ਹਿਰਾਂ ਦੇ ਵਿੱਚ ਜਾ ਜਾ ਕੇ ਨੌਕਰੀ ਕਰਨ ਦਾ ਮੌਕਾ ਮਿਲਿਆ, ਬਟ ਕਿਸੇ ਪਿੰਡ ਦੇ ਵਿੱਚ ਇੰਨੀ ਡਿਵੈਲਪਮੈਂਟ ਔਰ ਇੰਨੀ ਆਰਗੇਨਾਈਜ਼ਡ ਡਿਵੈਲਪਮੈਂਟ, ਖੇਡਾਂ ਲਈ ਏਡਾ ਵੱਡਾ ਇਨਫਰਾਸਟ੍ਰਕਚਰ ਜਿਹੜਾ ਹੈਗਾ, ਉਹ ਮੈਂ ਦੇਖਿਆ ਨਹੀਂ। ਮੈਂ ਗੱਲ ਕਰ ਰਿਹਾ ਸੀ ਵੀ ਮੈਂ ਡੀਸੀ ਸਾਹਿਬ ਜਲੰਧਰ ਨੂੰ ਵੀ ਇਹ ਰਿਕੁਐਸਟ ਕਰੂੰਗਾ ਕਿ ਅਸੀਂ ਇਸ ਮਾਡਲ ਨੂੰ ਪ੍ਰੋਪਰ ਫਾਰਮ ਤੇ ਜਿਹੜਾ ਹੈਗਾ ਉਹ ਪ੍ਰੋਜੈਕਟ ਕਰੀਏ, ਰੁੜਕਾ ਮਾਡਲ ਨੂੰ, ਤਾਂ ਕਿ ਪੰਜਾਬ ਦੇ 12,000 ਪਲੱਸ ਪਿੰਡ ਨੇ ਔਰ ਮੈਂ ਆਸ ਕਰਦਾ ਵੀ ਬਾਕੀ ਪਿੰਡਾਂ ਵਾਲੇ ਵੀ ਇੱਥੋਂ ਇਨਸਪਾਇਰ ਹੋਣਗੇ ਔਰ ਇਸ ਮਾਡਲ ਦੇ ਅਨੁਸਾਰ ਆਪਣੇ ਪਿੰਡ ਦੀ ਡਿਵੈਲਪਮੈਂਟ ਕਰਨਗੇ।
ਸਰ, 26 ਜਨਵਰੀ ਨੂੰ ਲੈ ਕੇ ਵੀ ਕੋਈ ਮੈਸੇਜ?
26 ਜਨਵਰੀ ਤੇ ਅਸੀਂ we are fully on alert, ਸਾਰਾ ਪੰਜਾਬ ਜਿਹੜਾ ਹੈਗਾ ਔਨ ਅਲਰਟ ਹੈਗਾ। ਅਸੀਂ ਥਾਣਿਆਂ ਦੇ ਉੱਪਰ ਹਰੇਕ ਥਾਣੇ ਨੂੰ ਸਬ ਗਜ਼ਟਿਡ ਅਫਸਰ ਜਿਹੜਾ ਅਸਾਈਨ ਕੀਤਾ ਹੈਗਾ। ਇੱਕ ਇੱਕ ਜਿਹੜੀ ਡਿਵੀਜ਼ਨ ਹੈਗੀ ਸਾਡੀ, ਉਹਨੂੰ ਐਸਪੀ ਸਾਹਿਬਾਨ ਜਿਹੜੇ ਹੈਗੇ ਆ ਉਹ ਜਲੰਧਰੋਂ ਆ ਕੇ ਸੁਪਰਵਾਈਜ਼ ਕਰ ਰਹੇ ਹੈਗੇ ਆ। ਇਹਦੇ ਵਿੱਚ ਬੱਸ ਸਟੈਂਡ, ਰੇਲਵੇ ਸਟੇਸ਼ਨ, ਜਿੰਨੇ ਵੀ ਇਦਾਂ ਦੀਆਂ ਜਗ੍ਹਾ, ਕੋਈ ਰਹਿਣ ਵਾਲੇ ਹੋਟਲਸ ਹੋ ਗਏ, ਸਰਾਵਾਂ ਹੈਗੀਆਂ, ਅਸੀਂ ਉੱਥੇ ਸਾਰੇ ਚੈਕਿੰਗ ਚੱਲ ਰਹੀ ਹੈਗੀ ਆ। ਮੈਂ ਲੋਕਾਂ ਨੂੰ ਵੀ ਇੱਕ ਰਿਕੁਐਸਟ ਕਰਨੀ ਚਾਹੁੰਦਾ ਬਈ ਜਿਹੜੀ ਆਪਣੀ ਆਇਡੈਂਟੀਟੀ ਹੈਗੀ ਹੈ, ਤੁਹਾਡੀ ਆਈਡੀ ਹੈਗੀ ਆ, ਉਹਨੂੰ ਕੋਲ ਰੱਖੋ, ਕਿਉਂਕਿ ਤੁਹਾਨੂੰ ਜਗ੍ਹਾ ਜਗ੍ਹਾ ਤੇ ਇਸ ਦੀ ਲੋੜ ਪਏਗੀ।